ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਣ। ਸੱਚਾ ਅਮਰ ਸੱਚੀ ਪਾਤਸ਼ਾਹੀ, ਸੱਚੇ ਸੇਤੀ ਰਾਤੇ, ਸੱਚਾ ਸੁਖ ਸੱਚੀ ਵਡਿਆਈ। ਜਿਸ ਕੇ ਸੇ ਤਿਨ ਜਾਤੇ। ਪੱਖਾ ਫੇਰੀ ਪਾਣੀ ਢੋਵਾ, ਹਰ ਜਨ ਕੈ ਪੀਸਨ ਪੀਸ ਕਮਾਵਾ। ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਨ ਦੇਖਣ ਪਾਵਾ। ਹੋਵਾਂ ਮੈਂ ਨਿਹਾਲ ਪਾਣੀ ਪੱਖਾ ਪੀਸ ਪੀਸ ਕੇ। ਹੋਵਾਂ ਮੈਂ ਨਿਹਾਲ ਪਾਣੀ ਪੱਖਾ ਪੀਸ ਪੀਸ ਕੇ।
ਹੋਵਾਂ ਮੈਂ ਨਿਹਾਲ ਪਾਣੀ ਪੱਖਾ ਪੀਸ ਪੀਸ ਕੇ। ਹੋਵਾਂ ਮੈਂ ਨਿਹਾਲ ਪਾਣੀ ਪੱਖਾ ਪੀਸ ਪੀਸ ਕੇ।
ਹੋਵਾਂ ਮੈਂ ਨਿਹਾਲ ਪਾਣੀ ਪੱਖਾ ਪੀਸ ਪੀਸ ਕੇ। ਹੋਵਾਂ ਮੈਂ ਨਿਹਾਲ ਪਾਣੀ ਪੱਖਾ ਪੀਸ ਪੀਸ ਕੇ।
ਹੋਵਾਂ ਮੈਂ ਨਿਹਾਲ ਪਾਣੀ ਪੱਖਾ ਪੀਸ ਪੀਸ ਕੇ। ਹੋਵਾਂ ਮੈਂ ਨਿਹਾਲ ਪਾਣੀ ਪੱਖਾ ਪੀਸ ਪੀਸ ਕੇ।
ਪੱਖਾ ਪੀਸ ਪੀਸ ਕੇ, ਮੈਂ ਪੱਖਾ ਪੀਸ ਪੀਸ ਕੇ।
ਪੱਖਾ ਪੀਸ ਪੀਸ ਕੇ, ਪੱਖਾ ਪੀਸ ਪੀਸ ਕੇ।
ਪੱਖਾ ਪੀਸ ਪੀਸ ਕੇ, ਮੈਂ ਪੱਖਾ ਪੀਸ ਪੀਸ ਕੇ।
ਪੱਖਾ ਪੀਸ ਪੀਸ ਕੇ, ਪੱਖਾ ਪੀਸ ਪੀਸ ਕੇ।
ਹੋਵਾਂ ਮੈਂ ਨਿਹਾਲ ਪੱਖਾ ਪਾ, ਹੋਵਾਂ ਮੈਂ ਨਿਹਾਲ ਪਾਣੀ ਪੱਖਾ ਪੀਸ ਪੀਸ ਕੇ।
ਹੋਵਾਂ ਮੈਂ ਨਿਹਾਲ ਪਾਣੀ ਪੱਖਾ ਪੀਸ ਪੀਸ ਕੇ। ਹੋਵਾਂ ਮੈਂ ਨਿਹਾਲ ਪਾਣੀ ਪੱਖਾ ਪੀਸ ਪੀਸ ਕੇ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪੱਖਾ ਫੇਰੀ ਪਾਣੀ ਢੋਵਾਂ,
ਵਾਹਿਗੁਰੂ ਵਾਹਿਗੁਰੂ।
ਪੱਖਾ ਫੇਰੀ ਪਾਣੀ ਢੋਵਾਂ।
ਵਾਹਿਗੁਰੂ ਵਾਹਿਗੁਰੂ
ਹਰ ਜਨ ਕੈ ਪੀਸਨ ਪੀਸ ਕਮਾਵਾ।
ਵਾਹਿਗੁਰੂ
ਨਾਨਕ ਕੀ ਪ੍ਰਭ ਪਾਸ ਬੇਨੰਤੀ।
ਵਾਹਿਗੁਰੂ ਵਾਹਿਗੁਰੂ
ਤੇਰੇ ਜਨ ਦੇਖਣ ਪਾਵਾ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪਰਮ ਸਤਿਕਾਰਯੋਗ ਗੁਰਾਂ ਦੀ ਸਾਜੀ ਅਤੇ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾ ਰੇ, ਕਰੋੜਾਂ ਬ੍ਰਹਮੰਡਾਂ ਦੇ ਮਾਲਕ ਹੁਕਮਾਂ ਸਰੂਪ ਕਿਰਪਾਲੂ ਦਿਆਲੂ ਅੰਤਰਜਾਮੀ ਸ਼ਾਹ ਸ਼ਹਿਨਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਪਾਰ ਰਹਿਮਤ ਕਿਰਪਾ ਦਾ ਸਦਕਾ, ਮਹਾਨ ਸ਼ਹੀਦਾਂ ਦੀ ਕਿਰਪਾ ਦਾ ਸਦਕਾ, ਪੂਰਨਮਾਸੀ ਦਿਹਾੜੀ ਨੂੰ ਮੁੱਖ ਰੱਖਦਿਆਂ ਹੋਇਆਂ ਨਿਤਾ ਪ੍ਰਤੀ ਹਰ ਰੋਜ਼ ਨਿਤਾ ਨੇਮ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਜਿਤਨੇ ਵੀ ਮਾਈ ਭਾਈ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ, ਸੇਵਾ ਸਿਮਰਨ ਬਾਣੀ ਦੇ ਲਾਹੇ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ, ਸਮੇਂ ਨੂੰ ਤੇ ਸਵਾਸਾਂ ਨੂੰ ਸਫਲੇ ਬਣਾ ਰਹੇ ਹੋ, ਵਡਭਾਗੀ ਹੋ। ਅੱਜ ਹੋਲੀ ਦਾ ਤਿਉਹਾਰ ਹੈ ਜਿਹਦੇ ਨਾਲ ਆਪਣਾ ਕੋਈ ਸੰਬੰਧ ਨਹੀਂ ਹੈ। ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਹੋਲੀ ਕੀਨੀ ਸੰਤ ਸੇਵ। ਹੁਣ ਮਹਾਰਾਜ ਰੱਬ ਦੇ ਪਿਆਰਿਆਂ ਨੂੰ ਪਰਮਾਤਮਾ ਦਾ ਕੀ ਹੁਕਮ ਹੈ, ਬਾਣੀ ਦਾ ਕੀ ਹੁਕਮ ਹੈ। ਕੱਲ੍ਹ ਦਾ ਜਿਹੜਾ ਦਿਹਾੜਾ ਆ ਰਿਹਾ ਹੈ ਉਹ ਹੈ ਹੋਲਾ ਮਹੱਲਾ। ਉਹ ਸਿੱਖ ਪੰਥ ਨਾਲ ਸੰਬੰਧਿਤ ਰੱਖਦਾ ਹੈ। ਜੋ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਵਿਖੇ ਮਨਾਇਆ, ਉਹਦੀ ਵਿਚਾਰ ਆਪਾਂ ਕੱਲ੍ਹ ਨੂੰ ਕਰਾਂਗੇ, ਕਿਉਂਕਿ ਜਿਹੋ ਜਿਹਾ ਸਮਾਂ ਉਹੀ ਜਿਹੀ ਵਿਚਾਰ ਜ਼ਰੂਰੀ ਹੈ, ਗੁਰੂ ਸਾਹਿਬ ਬੁੱਧ ਬਖਸ਼ਿਸ਼ ਕਰਨ। ਹੋਲੀ ਕੀਨੀ ਸੰਤ ਸੇਵ, ਪਾਤਸ਼ਾਹ ਕਹਿੰਦੇ ਨੇ ਆਜ ਹਮਾਰਾ ਬਣੇ ਫਾਗ। ਪਰਮਾਤਮਾ ਦੀ ਸਿਫਤ ਸਲਾਹ ਦੀ ਬਰਕਤ ਨਾਲ ਮੇਰੇ ਅੰਦਰ ਮਾਨੋ ਫੱਗਣ ਦੀ ਜਿਹੜੀ ਹੋਲੀ ਬਣੀ ਹੋਈ ਹੈ ਨਾ, ਜਿਵੇਂ ਆਪਾਂ ਕਹਿੰਦੇ ਫੱਗਣ 'ਚ ਹੋਲੀ ਆਉਂਦੀ ਹੈ। ਪਾਤਸ਼ਾਹ ਕਹਿੰਦੇ ਪ੍ਰਭ ਸੰਗੀ ਮਿਲ ਖੇਲਣ ਲਾਗ, ਜਿਵੇਂ ਲੋਕ ਕਹਿੰਦੇ ਹੋਲੀ ਖੇਲਦੇ ਨੇ ਰੰਗ ਪਾ ਕੇ, ਪਾਣੀ ਪਾ ਕੇ। ਜੇ ਤੂੰ ਗਾਹਾਂ ਚਲੇ ਜਾਓ ਭਾਈ, ਭਈਆਂ 'ਚੋਂ ਚਿੱਕੜ ਪਾਉਂਦੇ ਨੇ। ਅੱਗੇ ਲੋਕ ਇਦਾਂ ਦਾ ਸਮਾਂ ਸੀ, ਸਮਾਂ ਬਦਲ ਗਿਆ ਹੁਣ ਤਾਂ ਚਲੋ। ਤੇ ਇੱਕ ਦੂਜੇ ਦੇ ਚਿੱਕੜ ਸਿੱਟਣਾ, ਇਹ ਵੀ ਕਿਉਂਕਿ ਰਾਜਨੀਤੀ ਹੈ, ਇਹਦੇ ਵਿੱਚ ਮੰਨੂ ਬਿਰਤੀ ਦੇ ਲੋਕਾਂ ਨੇ ਸਾਨੂੰ ਇਹ ਤਿਉਹਾਰ ਦੇਤਾ। ਭਾਵ ਕੀ ਇਹਨਾਂ ਨੂੰ ਦਿੱਤਾ ਭਾਈ? ਸੂਦਰ ਲੋਕਾਂ ਨੂੰ, ਜਿਹੜੇ ਮੰਨੂ ਬਿਰਤੀ ਦੇ ਲੋਕ ਸੀ ਨਾ, ਜਦੋਂ ਇਹ ਹੋਲਕਾਂ ਸੀ, ਇਹ ਪ੍ਰਹਿਲਾਦ ਦੀ ਭੂਆ ਸੀ। ਜਦੋਂ ਪ੍ਰਹਿਲਾਦ ਨੂੰ ਤਰ੍ਹਾਂ ਤਰ੍ਹਾਂ ਦੇ ਤਸੀਹੇ ਦਿੱਤੇ ਗਏ, ਨਾ ਡੋਲੇ ਗਏ, ਫਿਰ ਹੋਲਕਾ ਨੂੰ ਕਿਹਾ ਸੀ, ਉਹਨੂੰ ਵਰ ਮਿਲਿਆ ਹੋਇਆ ਸੀ, ਇੱਕ ਚਾਦਰ ਸੀ ਉਹਦੇ ਲਵੇ, ਵੀ ਇਹ ਚਾਦਰ ਦੇ ਵਿੱਚ ਲੈ ਕੇ ਜਿੱਥੇ ਮਰਜ਼ੀ ਬਹਿ ਜੇ ਅੱਗ ਦੇ ਵਿੱਚ ਸਾੜੇਗੀ ਨਹੀਂ ਇਹਨੂੰ, ਪਰ ਜਿਹੜਾ ਇਹਦੇ ਨਾਲ ਹੋਵੇਗਾ ਸੜ ਜਾਵੇਗਾ। ਤੇ ਸਾਰੇ ਤਸੀਹੇ ਦਿੱਤੇ ਗਏ, ਪ੍ਰਹਿਲਾਦ ਨੂੰ ਕੋਠੇ ਵਿੱਚ ਵੀ ਬਾੜ ਦਿੱਤਾ, ਬਾੜ ਦੀਆ ਤਾਲਾ, ਅਤੇ ਥੰਮਾਂ ਨੂੰ ਜੱਫੀਆਂ ਪਾਈਆਂ, ਅੱਗ ਉੱਤੇ ਵੀ ਤੋਰਿਆ ਗਿਆ। ਤੇ ਫਿਰ ਜਦੋਂ ਪ੍ਰਹਿਲਾਦ ਦੀ ਭੂਆ ਨੇ ਕਿਹਾ ਵੀ ਤੈਂ ਤਾਂ ਸਾਰੇ ਯਤਨ ਕਰ ਲਏ ਨੇ, ਹੁਣ ਮੈਂ ਇਹਨੂੰ ਮਨਾ ਕੇ ਦਹਾਵਾਂਗੀ, ਕਿਉਂਕਿ ਉਹ ਕਹਿੰਦਾ ਸੀ ਵੀ ਜਲੇ ਹਰਨਾਖ ਥਲੇ ਹਰਨਾਕਸ਼, ਈਹਾ ਹਰਨਾਕਸ਼ ਊਹਾ ਹਰਨਾਕਸ਼, ਵੀ ਪਰਮਾਤਮਾ ਦਾ ਨਾਮ ਨਾ ਜਪ। ਹੁਣ ਇੱਕ ਗੱਲ ਦਾ ਹੋਰ ਧਿਆਨ ਦਿਓ, ਬਾਣੀ ਵਿੱਚ ਇੱਕ 6 ਸਾਲ ਦੀ ਉਮਰ, ਇੱਕ 5 ਸਾਲ ਦੀ ਉਮਰ, ਜਿਨ੍ਹਾਂ ਦੇ ਨਾਮ ਆਏ ਨੇ ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਹੁਣ ਇਹ ਗੱਲ ਦਾ ਵੀ ਧਿਆਨ ਦਿਓ, ਕਿਉਂਕਿ ਪ੍ਰਹਿਲਾਦ ਭਗਤ ਸਤਯੁਗ ਦੇ ਵਿੱਚ ਹੋਇਆ, ਉਦੋਂ ਤਾਂ ਰਾਮਚੰਦਰ ਹੈ ਨਹੀਂ ਸੀ ਨਾ, ਜਿਹੜਾ ਦਸ਼ਰਥ ਦੇ ਪੁੱਤਰ ਨੇ ਉਦੋਂ ਤਾਂ ਹੈ ਨਹੀਂ ਸੀ। ਫਿਰ ਉਹ ਕਿਹਨੂੰ ਸਿਮਰਦੇ ਸੀ? ਏਕ ਰਾਮ ਜੋ ਸਭ ਮੈਂ ਰਿਹਾ ਸਮਾਏ, ਜਿਹੜਾ ਘਟ ਘਟ ਵਿੱਚ ਵਸਿਆ ਹੋਇਆ ਰਾਮਚੰਦਰ ਜੀ ਨੇ, ਰਾਮ ਅਕਾਲ ਪੁਰਖ ਵਾਹਿਗੁਰੂ ਜੀ ਨੇ। ਉਹ ਤਾਂ ਤ੍ਰੇਤੇ ਦੇ ਵਿੱਚ ਆਏ ਨੇ ਨਾ, ਦਸ਼ਰਥ ਦੇ ਪੁੱਤਰ ਨੇ ਜਿਹੜੇ। ਦਸਮ ਦੀ ਬਾਣੀ ਕਹਿੰਦੇ ਨਾ ਭਾਈ, ਏਕ ਰਾਮ ਦਸ਼ਰਥ ਕਾ ਬੇਟਾ, ਏਕ ਰਾਮ ਜੋ ਸਭ ਮੈਂ ਰਿਹਾ ਸਮਾਏ। ਉਹ ਰਾਮ ਨੂੰ ਸਿਮਰੀਏ ਜਿਹੜਾ ਸਾਰਿਆਂ ਦੇ ਵਿੱਚ ਘਟ ਘਟ ਦੇ ਵਿੱਚ ਵਸਿਆ ਹੋਇਆ ਪਰਮਾਤਮਾ ਹੈ। ਇਹ ਤੇ ਗੱਲ ਦਾ ਸਮਝ ਰਹੇ। ਹੁਣ ਬਾਣੀ ਕਹਿੰਦੀ ਹੈ, ਨੌਵੇਂ ਪਾਤਸ਼ਾਹ ਕਹਿੰਦੇ ਨੇ, ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਵਾਰ। ਇੱਥੇ ਵੀ ਕਹਿਤਾ ਰਾਮਚੰਦਰ ਜੀ ਚਲੇ ਗਏ ਅਤੇ ਰਾਵਣ ਵੀ ਚਲਿਆ ਗਿਆ। ਹੁਣ ਇਹੀ ਨੌਵੇਂ ਪਾਤਸ਼ਾਹ ਸ਼ਲੋਕ ਦੇ ਵਿੱਚ ਪਾਤਸ਼ਾਹ ਕਹਿੰਦੇ ਨੇ, ਰਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਹੁਣ ਇਹੀ ਪੰਕਤੀਆਂ ਨੇ, ਉਸੇ ਲਾਈਨ 'ਚ ਨੇ, ਇੱਕੇ ਅੰਗ ਤੇ ਨੇ। ਉੱਪਰ ਪਾਤਸ਼ਾਹ ਕਹਿੰਦੇ ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ ਗਏ। ਪਰ ਉਹ ਮਹਾਰਾਜ ਥੱਲਲੀ ਪੰਕਤੀ ਵਿੱਚ, ਅਖੀਰਲੀ ਪੰਕਤੀ ਵਿੱਚ ਕਹਿੰਦੇ ਰਾਮ ਰਹਿਓ ਸਾਧੂ ਰਹਿਓ, ਕਿਉਂਕਿ ਰਾਮ ਤਾਂ ਹੈ ਹੀ ਨਾ, ਉਹ ਤਾਂ ਗਏ ਹੀ ਨਹੀਂ ਕਿਤੇ। ਫਿਰ ਸਾਧੂ ਰਹਿਓ, ਨਾਮ ਜਪਣ ਵਾਲੇ ਨੇ। ਪਾਤਸ਼ਾਹ ਕਹਿੰਦੇ ਰਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਜਿਨ੍ਹਾਂ ਨੇ ਪ੍ਰਮਾਤਮਾ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਮੰਤਰ ਉਹਦਾ ਜਪ ਲਿਆ, ਉਹਨਾਂ ਨੂੰ ਸਾਧੂ ਕਿਹਾ ਜਾਂਦਾ, ਉਹਨਾਂ ਨੂੰ ਜਨ ਕਿਹਾ ਜਾਂਦਾ। ਗੋਬਿੰਦ ਨੂੰ, ਰਾਮ ਨੂੰ ਜਪ ਲਿਆ। ਹੁਣ ਤ੍ਰੇਤੇ ਦੇ ਵਿੱਚ ਹੋਏ ਨੇ ਰਾਮਚੰਦਰ ਜੀ, ਪ੍ਰਹਿਲਾਦ ਭਗਤ ਨੇ ਪਹਿਲਾਂ ਰਾਮ ਜਪ ਲਿਆ ਸਤਯੁਗ ਦੇ ਵਿੱਚ। ਸਤਯੁਗ ਦੇ ਵਿੱਚ ਪ੍ਰਹਿਲਾਦ ਭਗਤ ਹੋਏ ਨੇ। ਜਦੋਂ ਫਿਰ ਇਹਨਾਂ ਦਾ ਜਿਹੜਾ ਪਿਤਾ ਸੀ ਉਹਨੂੰ ਨਹੁੰਆਂ ਦੇ ਨਾਲ ਪਾਲਿਆ। ਇਹਦੀ ਵਿਚਾਰ ਆਪਾਂ ਅੱਜ ਦਿਨ ਚ ਕਰਾਂਗੇ, ਜਿਹੜਾ ਦਿਨ ਚ ਦੀਵਾਨ ਲੱਗੂਗਾ। ਇਹ ਆਪਾਂ ਥੋੜ੍ਹੀ ਜਿਹੀ ਵਿਚਾਰ ਕਰ ਰਹੇ ਹਾਂ, ਕਿਉਂਕਿ ਹੋਲੀ ਕੀਨੀ ਸੰਤ ਸੇਵ, ਇਹ ਧਿਆਨ ਰੱਖਿਓ। ਰਾਮਚੰਦਰ ਦਸ਼ਰਥ ਕਾ ਬੇਟਾ, ਏਕ ਰਾਮ ਜੋ ਸਭ ਮੇਰੇ ਸਮਾਈ। ਇੱਕ ਰਾਮ ਉਹ ਹੈ ਜਿਹੜਾ ਘਟ ਘਟ ਵਿੱਚ ਵਸਿਆ ਹੋਇਆ, ਇੱਕ ਰਾਮਚੰਦਰ ਤ੍ਰੇਤੇ ਦੇ ਵਿੱਚ ਹੋਏ ਨੇ ਜਿਹੜੇ ਚਲੇ ਗਏ ਨੇ। ਮੈਂ ਨਹੀਂ ਕਹਿੰਦਾ ਗੱਲ, ਕਿਤੇ ਕਹੋ ਟਿੱਪਣੀ ਕਰ ਦੋ ਵੀ ਇਦਾਂ ਕਹਿੰਦਾ, ਬਾਣੀ ਕਹਿ ਰਹੀ ਹੈ ਗੱਲ ਨੂੰ ਇਹ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ। ਹੁਣ ਮਹਾਰਾਜ ਕਹਿੰਦੇ ਰਾਮ ਰਹਿਓ ਸਾਧੂ ਰਹਿਓ। ਦਸਮ ਪਾਤਸ਼ਾਹ ਵੀ ਕਹਿ ਰਹੇ ਨੇ ਗੱਲ ਨੂੰ, ਏਕ ਰਾਮ ਦਸ਼ਰਥ ਕਾ ਬੇਟਾ, ਏਕ ਰਾਮ ਜੋ ਸਭ ਮੇਰੇ ਸਮਾਈ। ਉਹ ਸਿਮਰਿਆ ਪ੍ਰਹਿਲਾਦ ਨੇ ਜਿਹੜਾ ਸਾਰਿਆਂ ਵਿੱਚ ਘਟ ਘਟ ਵਿੱਚ ਵਸਿਆ ਹੋਇਆ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਹੈ। ਘਟਾਂ ਘਟਾਂ ਵਿੱਚ ਵਸਦਾ ਪਿਆਰਾ ਮੇਰਾ ਪ੍ਰੀਤਮ ਮੇਰਾ, ਘਟਾਂ ਘਟਾਂ ਵਿੱਚ ਵਸਦਾ ਪ੍ਰੀਤਮ ਮੇਰਾ ਪਿਆਰਾ ਮੇਰਾ।
ਘਟਾਂ ਵਿੱਚ ਵਸਦਾ ਪਿਆਰਾ ਮੇਰਾ ਪ੍ਰੀਤਮ ਮੇਰਾ,
ਹਾਂ, ਘਟਾਂ ਘਟਾਂ ਵਿੱਚ ਵਸਦਾ
ਵਸਦਾ ਪਿਆਰਾ ਮੇਰਾ ਪ੍ਰੀਤਮ ਮੇਰਾ।
ਘਟਾਂ ਘਟਾਂ ਵਿੱਚ ਵਸਦਾ ਪ੍ਰੀਤਮ ਮੇਰਾ ਪਿਆਰਾ ਮੇਰਾ, ਘਟਾਂ ਘਟਾਂ ਵਿੱਚ ਵਸਦਾ ਪਿਆਰਾ ਮੇਰਾ ਪ੍ਰੀਤਮ ਮੇਰਾ।
ਘਟਾਂ ਘਟਾਂ ਵਿੱਚ ਵਸਦਾ ਪਿਆਰਾ ਮੇਰਾ ਪ੍ਰੀਤਮ ਮੇਰਾ, ਘਟਾਂ ਘਟਾਂ ਵਿੱਚ ਵਸਦਾ ਪਿਆਰਾ ਮੇਰਾ ਪ੍ਰੀਤਮ ਮੇਰਾ।
ਪਿਆਰਾ ਮੇਰਾ ਪ੍ਰੀਤਮ ਮੇਰਾ, ਪਿਆਰਾ ਮੇਰਾ ਪ੍ਰੀਤਮ ਮੇਰਾ,
ਪਿਆਰਾ ਮੇਰਾ ਪ੍ਰੀਤਮ ਮੇਰਾ, ਪਿਆਰਾ ਮੇਰਾ ਪ੍ਰੀਤਮ ਮੇਰਾ,
ਪਿਆਰਾ ਮੇਰਾ ਪ੍ਰੀਤਮ ਮੇਰਾ, ਪਿਆਰਾ ਮੇਰਾ ਪ੍ਰੀਤਮ ਮੇਰਾ,
ਪਿਆਰਾ ਮੇਰਾ ਪ੍ਰੀਤਮ ਮੇਰਾ, ਪਿਆਰਾ ਮੇਰਾ ਪ੍ਰੀਤਮ ਮੇਰਾ।
ਘਟਾ ਘਟਾ ਵਿੱਚ ਵਸਦਾ ਪ੍ਰੀਤਮ ਮੇਰਾ ਪਿਆਰਾ ਮੇਰਾ, ਘਟਾ ਘਟਾ ਵਿੱਚ ਵਸਦਾ ਪ੍ਰੀਤਮ ਮੇਰਾ ਪਿਆਰਾ ਮੇਰਾ।
ਜੀ ਘਟਾਂ ਘਟਾਂ ਵਿੱਚ ਵਸਦਾ ਪਿਆਰਾ ਮੇਰਾ ਪ੍ਰੀਤਮ ਮੇਰਾ, ਘਟਾਂ ਘਟਾਂ ਵਿੱਚ ਵਸਦਾ ਪਿਆਰਾ ਮੇਰਾ ਪ੍ਰੀਤਮ ਮੇਰਾ।
ਘਟ ਘਟ ਮੈਂ ਹਰ ਜੂ ਵਸੈ, ਸੰਤਨ ਕਹੇ ਉਪਕਾਰ। ਉਹ ਰਮਿਆ ਹੋਇਆ ਰਾਮ, ਉਹਨੂੰ ਸਿਮਰੀਏ। ਮਹਾਰਾਜ ਕਹਿੰਦੇ ਪ੍ਰਭ ਸੰਗੀ ਮਿਲ ਖੇਲਣ ਲਾਗ, ਪ੍ਰਭੂ ਦੇ ਸੰਤ ਜਨ ਸੰਗਤ, ਸਾਧ ਸੰਗਤ, ਜਿੱਥੇ ਹੁਣ ਆਪਾਂ ਬੈਠੇ ਆ, ਮਿਲ ਕੇ ਇਹ ਹੋਲੀ ਖੇਡਣ ਲੱਗ ਪਏ। ਕਿਹੜੀ? ਹੁਣ ਮਹਾਰਾਜ ਅੱਗੇ ਕਹਿੰਦੇ ਨੇ ਹੋਲੀ ਕਿੰਨੀ ਸੰਤ ਸੇਵ। ਇਹ ਹੋਲੀ ਕੀ ਹੈ? ਸੰਤ ਜਨਾਂ ਦੀ ਸੇਵਾ ਨੂੰ ਮੈਂ ਮਹਾਰਾਜ ਕਹਿੰਦੇ ਹੋਲੀ ਬਣਾ ਲਿਆ। ਜਿਹੜੇ ਆਪਾਂ ਪਹਿਲਾਂ ਧਾਰਨਾ ਪੜ੍ਹੀ ਸੀ ਨਾ ਭਾਈ, ਹੋਵਾਂ ਮੈਂ ਨਿਹਾਲ ਪਾਣੀ ਅੱਖਾਂ ਪੀਸ ਪੀਸ ਕੇ, ਇਹ ਹੋਲੀ ਬਣਾ ਲਾ। ਮਹਾਰਾਜ ਕਹਿੰਦੇ ਵੀ ਸੰਤਾਂ ਦੀ, ਰੱਬ ਦੇ ਪਿਆਰਿਆਂ ਦੀ, ਗੁਰੂ ਘਰ ਦੀ ਸੇਵਾ ਵਿੱਚ ਜੁਟ ਜਾ, ਇਹ ਹੋਲੀ ਹੈ ਤੇਰੀ ਜਿਹੜੀ ਸੇਵਾ ਹੈ। ਕਿਉਂਕਿ ਸੇਵਾ ਲਿੰਗ ਇਸਤਰੀ ਮੰਨਿਆ ਜਾਂਦਾ ਨਾ, ਸੇਵਾ ਤੇ ਸਿਮਰਨ। ਤੇ ਜਦ ਦੋਏ ਚੀਜ਼ਾਂ ਨੂੰ ਬਣਾ ਲੇਗਾ, ਫਿਰ ਕਹਿੰਦੇ ਇੱਕ ਜਿਵੇਂ ਨੱਕੇ ਦੇ ਵਿੱਚ ਇੱਕ ਕਿਆਰੇ ਵਿੱਚ ਦੋਵੇਂ ਪਾਸੇ ਪਾਣੀ ਛੱਡ ਦਈਏ ਆਪਾਂ, ਉਹ ਛੇਤੀ ਭਰ ਜਾਂਦਾ। ਜੇ ਇਕੱਲੀ ਸੇਵਾ ਤੇ ਲਵੇ ਸਿਮਰਨ ਨਹੀਂ ਤਾਂ ਸਮਾਂ ਲੱਗ ਜਾਣਾ ਨਾ। ਜੇ ਦੋਵੇਂ ਪਾਸੇ ਉਹ ਕਿਆਰੇ ਵਿੱਚ ਪਾਣੀ ਛੱਡ ਦਈਏ, ਛੇਤੀ ਭਰ ਜਾਵੇਗਾ। ਹੁਣ ਦੋਵੇਂ ਪਾਸਿਓਂ ਜਦ ਆਪਾਂ ਨਾਲ ਸੇਵਾ ਕਰਾਂਗੇ, ਨਾਲ ਸਿਮਰਨ ਕਰਾਂਗੇ, ਜਿਹੜਾ ਸਾਡਾ ਆਹ ਖੇਤ ਰੂਪੀ ਸਰੀਰ ਹੈ ਨਾ, ਇਹ ਛੇਤੀ ਭਾਈ ਗੁਣਾਂ ਨਾਲ ਭਰ ਜਾਵੇਗਾ, ਛੇਤੀ ਪਰਮਾਤਮਾ ਦੀ ਪ੍ਰਾਪਤੀ ਹੋ ਜਾਵੇਗੀ। ਪਰ ਮਹਾਰਾਜ ਕਹਿੰਦੇ ਇੱਥੇ ਤੂੰ ਸੰਤਾਂ ਦੀ ਸੇਵਾ ਨੂੰ ਹੋਲੀ ਬਣਾ ਲੈ, ਜਾਂ ਤੂੰ ਉਹਨਾਂ ਦੀ ਸੇਵਾ ਵਿੱਚ ਜੁਟ ਜਾਵੇਂਗਾ, ਸੇਵਾ ਵਿੱਚ ਲੱਗ ਜਾਵੇਂਗਾ, ਸਿਮਰਨ ਵਿੱਚ ਲੱਗ ਜਾਵੇਂਗਾ, ਸੰਗਤ ਕਰਨ ਲੱਗ ਜਾਵੇਂਗਾ। ਰੰਗ ਲਾਗਾ ਅਤ ਲਾਲ ਦੇਵ, ਫਿਰ ਕਹਿੰਦੇ ਸੰਤ ਜਨਾਂ ਦੀ ਸੰਗਤ ਦੀ ਬਰਕਤ ਨਾਲ ਤੇਰੇ ਅੰਦਰ ਮੇਰੇ ਕਹਿੰਦੇ ਪਰਮਾਤਮਾ ਦੇ ਪਿਆਰ ਦਾ ਕਹਿੰਦੇ ਗੂੜਾ ਆਤਮ ਰੰਗ ਫਿਰ ਚੜ੍ਹ ਜਾਵੇਗਾ ਤੇਰੇ ਅੰਦਰ। ਭਾਈ ਆਪਾਂ ਕਰੇ ਨਾ ਵੀ ਕਿਆਰਾ ਛੇਤੀ ਭਰ ਜਾਵੇਗਾ, ਫਿਰ ਛੇਤੀ ਤੋਂ ਛੇਤੀ ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਬੜ ਭਾਗਾ, ਮੈਲਾ ਕਦੇ ਨਾ ਹੋਵੀ ਨਹਿ ਲਾਗਾ ਦਾਗਾ। ਫਿਰ ਉਹ ਕਦੇ ਮੈਲਾ ਨਹੀਂ ਹੋ ਸਕਦਾ ਭਾਈ। ਰੰਗ ਲਾਗਤ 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 ਹੈ, ਭਉ ਭਾਗਤ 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 ਹੈ। ਰੰਗ ਲੱਗੂਗਾ ਜਦੋਂ ਸੰਗਤ ਵਿੱਚ ਬਹਿ ਕੇ ਗੁਰੂ ਘਰ ਆ ਕੇ ਸੇਵਾ ਵਿੱਚ ਜੁਟ ਜਾਵੇਂਗਾ। ਫਿਰ ਤਾਂ ਹੀ ਤਾਂ ਪੜ੍ਹਦੇ ਹੁੰਦੇ ਆ ਭਾਈ ਤਾਰਨਾ ਆਪਾਂ। ਰੰਗ ਲੱਗਦਾ ਲੱਗਦਾ ਲੱਗ ਜਾਂਦਾ, ਰੰਗ ਲੱਗਦਾ ਲੱਗਦਾ ਲੱਗ ਜਾਂਦਾ,
ਲੱਗਦਾ ਲੱਗਦਾ ਲੱਗ ਜਾਂਦਾ, ਰੰਗ ਲੱਗਦਾ ਲੱਗਦਾ ਲੱਗ ਜਾਂਦਾ,
ਰੰਗ ਲੱਗਦਾ ਲੱਗਦਾ ਲੱਗ ਜਾਂਦਾ, ਰੰਗ ਲੱਗਦਾ ਲੱਗਦਾ ਲੱਗ ਜਾਂਦਾ,
ਲੱਗਦਾ ਲੱਗਦਾ ਲੱਗ ਜਾਂਦਾ, ਲੱਗਦਾ ਲੱਗਦਾ ਲੱਗ ਜਾਂਦਾ।
ਜੇ ਚੱਲ ਕੇ ਸੰਗਤ ਵਿੱਚ ਆਈਏ, ਚੱਲ ਕੇ ਸੰਗਤ ਵਿੱਚ ਆਈਏ, ਰੰਗ ਲੱਗਦਾ ਲੱਗਦਾ ਲੱਗ ਜਾਂਦਾ, ਲੱਗਦਾ ਲੱਗਦਾ ਲੱਗ ਜਾਂਦਾ।
ਜੇ ਚੱਲ ਕੇ ਸੰਗਤ ਵਿੱਚ ਆਈਏ, ਲੱਗਦਾ ਲੱਗਦਾ ਲੱਗ ਜਾਂਦਾ, ਲੱਗਦਾ ਲੱਗਦਾ ਲੱਗ ਜਾਂਦਾ।
ਚੱਲ ਕੇ ਸੰਗਤ ਵਿੱਚ ਆਈਏ, ਲੱਗਦਾ ਲੱਗਦਾ ਲੱਗ ਜਾਂਦਾ, ਰੰਗ ਲੱਗਦਾ ਲੱਗਦਾ ਲੱਗ ਜਾਂਦਾ।
ਜੇ ਚੱਲ ਕੇ ਸੰਗਤ ਵਿੱਚ ਆਈਏ, ਲੱਗਦਾ ਲੱਗਦਾ ਲੱਗ ਜਾਂਦਾ, ਲੱਗਦਾ ਲੱਗਦਾ ਲੱਗ ਜਾਂਦਾ।
ਜੇ ਸੰਗਤ ਵਿੱਚ ਆਵਾਂਗੇ ਤਾਂ ਹੀ ਰੰਗ ਲੱਗੂ, ਜੇ ਘਰੇ ਬੈਠਾਂਗੇ ਫੇਰ ਨਹੀਂ ਰੰਗ ਲੱਗਣਾ। ਜੇ ਘਰੇ ਸੌਦਾ ਮੁੱਕਿਆ ਹੋਇਆ ਤਾਂ ਦੁਕਾਨ 'ਤੇ ਤਾਂ ਜਾਣਾ ਪਊ, ਉੱਥੋਂ ਲੈ ਕੇ ਆਉਣਾ ਪਊ ਫਿਰ ਘਰ ਦੇ ਜਿਹੜੇ ਸਮਾਨ ਆਪਣਾ। ਹੁਣ ਜੀਵ ਆਤਮਾ ਦੇ ਲਈ ਖੁਰਾਕ ਲੈਣੀ ਹੈ ਜਿਹੜੀ, ਸਰੀਰ ਨੂੰ ਸ਼ੁੱਧ ਕਰਨਾ ਹੈ, ਰਸਨਾ ਨੂੰ ਸ਼ੁੱਧ ਕਰਨਾ, ਕੰਨਾਂ ਨੂੰ ਪਵਿੱਤਰ ਕਰਨਾ ਹੈ, ਨੇਤਰਾਂ ਨੂੰ ਪਵਿੱਤਰ ਕਰਨਾ ਹੈ, ਰਸਨਾ ਨੂੰ ਪਵਿੱਤਰ ਕਰਨਾ ਹੈ। ਫਿਰ ਉਹ ਗੁਰੂ ਘਰ ਆਵਾਂਗੇ, ਸੇਵਾ ਕਰਾਂਗੇ ਰੱਬ ਦੇ ਪਿਆਰਿਆਂ ਦੀ, ਇਹ ਹੋਲੀ ਬਣਾਵੇਂਗਾ ਜਦ ਤੂੰ, ਫਿਰ ਤੈਨੂੰ ਰੰਗ ਲੱਗੇਗਾ। ਦੁਕਾਨ ਤੇ ਜਾਵਾਂਗੇ ਫਿਰ ਸੌਦਾ ਮਿਲੇਗਾ। ਹੁਣ ਦੁਕਾਨ ਹੱਟੀ ਪਰਮਾਤਮਾ ਦਾ ਨਾਮ ਲੈਣ ਵਾਸਤੇ ਗੁਰੂ ਚਰਨਾਂ ਵਿੱਚ ਆਉਣਾ ਪਵੇਗਾ। ਜਿਸ ਵਖਰ ਕੋ ਲੈਣ ਤੂੰ ਆਇਆ, RAM ਨਾਮ ਸੰਤਨ ਕਰ ਪਾਇਆ। ਇੱਥੋਂ ਮਿਲਣਾ ਉਹ RAM ਨਾਮ, ਪਰ ਧਿਆਨ ਰੱਖੀ ਮਿਲੂ ਕਿਵੇਂ ਉਹ? ਤਜ ਅਭਿਮਾਨ ਅਭਿਮਾਨ ਹੰਕਾਰ ਤਜ ਦੂਰ ਕਰ ਲੈ, ਤਜ ਅਭਿਮਾਨ ਲੇਹੋ ਮਨ ਮੋਲ। ਇਹ ਮੁੱਲ ਤਾਂ ਮਿਲੂਗਾ ਤੈਨੂੰ ਜਦੋਂ ਅਭਿਮਾਨ ਮਨ ਦੇ ਦੇਗਾ, ਹੰਕਾਰ ਦੂਰ ਕਰ ਲੇਗਾ। ਫਿਰ ਮਾਂ ਕਹਿੰਦੇ RAM ਨਾਮ ਹਿਰਦੇ ਮਹਿ ਤੋਲ, ਫਿਰ ਹਿਰਦੇ ਵਿੱਚ ਤੇਰੇ ਨਾਮ ਟਿਕ ਜਾਵੇਗਾ ਪਰਮਾਤਮਾ ਦਾ। ਫਿਰ ਮਹਾਰਾਜ ਕਹਿੰਦੇ ਤੈਨੂੰ ਗੂੜਾ ਰੰਗ ਲੱਗ ਜਾਊਗਾ ਜਦ ਤੂੰ ਸੰਤਾਂ ਦੀ ਸੇਵਾ ਵਿੱਚ ਜੁਟ ਜਾਏਗਾ। ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤ ਲਾਲ ਦੇਵ। ਫਿਰ ਉਹ ਆਪਣਾ ਰੰਗ ਮਹਾਰਾਜ ਤੈਨੂੰ ਚੜਾ ਦੇਣਗੇ ਭਾਈ। ਇਹ ਆਪਾਂ ਹੋਲੀ ਬਣਾਈਏ ਵੀ ਅਸੀਂ ਸੰਗਤ ਕਰਨੀ ਹੈ, ਸੇਵਾ ਕਰਨੀ ਹੈ, ਸਿਮਰਨ ਕਰਨਾ ਹੈ, ਇਹ ਹੋਲੀ ਹੈ। ਹੋਲਾ ਮਹੱਲਾ ਆਪਣਾ ਤਿਉਹਾਰ ਆ ਜਿਹੜਾ ਕੱਲ੍ਹ ਨੂੰ ਹੈ, ਉਹ ਤੇ ਵਿਚਾਰ ਆਪਾਂ ਕੱਲ੍ਹ ਨੂੰ ਕਰਾਂਗੇ। ਇਹ ਦਸਮ ਪਾਤਸ਼ਾਹ ਦੇ ਬਚਿੱਤਰ ਨਾਟਕ ਵਿੱਚ ਵੀ ਭਾਈ ਕਥਨ ਕੀਤਾ ਹੋਇਆ। ਭਾਈ ਨੰਦ ਲਾਲ ਜੀ ਨੇ ਇੱਕ ਗਜ਼ਲ ਵੀ ਸੱਤ ਪਹਿਰਿਆਂ ਵਾਲੀ ਕੀਤੀ ਹੈ, ਉਹਦੀ ਵਿਚਾਰ ਆਪਾਂ ਕੱਲ੍ਹ ਨੂੰ। ਗੁਰਮਤਿ ਵਿੱਚ ਜਿਹੜੇ ਕੱਟੜਬੰਦੀ ਨੇ, ਜਿਹੜੇ ਕਹਿੰਦੇ ਨੇ ਵੀ ਹੋਲਾ ਮਹੱਲਾ ਮਨਾਉਂਦੇ, ਰੰਗ ਮਨਾਉਂਦੇ ਨੇ, ਉਹਦੀ ਭਾਈ ਨੰਦ ਲਾਲ ਜੀ ਨੇ ਸਾਰੀ ਖੋਲ੍ਹ ਕੇ ਗੱਲ ਦੱਸੀ ਹੋਈ ਹੈ ਵੀ ਮਹਾਰਾਜ ਨੇ ਕਿਵੇਂ ਹੋਲਾ ਮਹੱਲਾ ਮਨਾਇਆ ਹੈ, ਉਹਦੇ ਵਿਚਾਰ। ਕਿਉਂਕਿ ਕੱਲ੍ਹ ਨੂੰ ਤਿਉਹਾਰ ਹੈ, ਅੱਜ ਹੋਲੀ ਦਾ ਤਿਉਹਾਰ, ਆਪਣੇ ਨਾਲ ਕੋਈ ਸੰਬੰਧ ਨਹੀਂ ਹੈ, ਨਾ ਹੀ ਇਹ ਸੰਬੰਧ ਹੈਗਾ ਭਾਈ ਸਾਡੇ ਹਿੰਦੂ ਵੀਰਾਂ ਨਾਲ, ਕਿਸੇ ਨਾਲ ਸੰਬੰਧ ਨਹੀਂ ਹੈ। ਇਹ ਮਿੰਨੂ ਬਿਰਤੀ ਦੇ ਲੋਕਾਂ ਨੇ ਜਦੋਂ ਹੋਲਕਾਂ ਉਹ 'ਚ ਬਹਿ ਗਈ ਸੀ ਲੈ ਕੇ ਪ੍ਰਹਿਲਾਦ ਨੂੰ ਨਾ, ਉਦੋਂ ਬਾਅਦ ਜਿਹੜੀ ਸਵਾਹ ਬਚੀ ਸੀ ਉਹ ਸਵਾਹ ਲੱਗ ਤੇ ਉੱਪਰ ਪਾਉਣ। ਫਿਰ ਇਹ ਤਿਉਹਾਰ ਦੀ ਸੋਚਿਆ ਮਨੂ ਬਿਰਤੀ ਦੇ ਲੋਕਾਂ ਨੇ ਵੀ ਜੇ ਸਾਡੇ ਲੋਕ ਲੱਗ ਕੇ ਮਨਾਉਣ ਇਹ ਤਾਂ ਪਾਗਲ ਕਹਿਣ ਲੱਗ ਜਾਣਗੇ, ਉਹ ਸਵਾਹ ਚੱਕ ਕੇ ਉੱਪਰ ਲੱਗ ਤੇ ਪਾਉਣ। ਤੇ ਹੋਲਕਾਂ ਮੱਚ ਗਈ ਜਦੋਂ, ਪ੍ਰਹਿਲਾਦ ਨੂੰ ਕੁਝ ਨਹੀਂ ਹੋਇਆ, ਕਿਉਂਕਿ ਜਦੋਂ ਅਕਾਲ ਪੁਰਖ ਵਾਹਿਗੁਰੂ ਵੱਲ ਹੋਵੇ ਭਾਈ ਰਾਮ ਦੇ ਪਿਆਰੇ, ਉਹਨਾਂ ਨੂੰ ਕੁਝ ਨਹੀਂ ਹੁੰਦਾ। ਤੇ ਫਿਰ ਉਹ ਇਹਨਾਂ ਨੇ ਸੋਚ ਕੇ ਭਾਈ ਇਹ ਸਾਰਾ ਪੰਡਤ ਦੀਆਂ ਗੱਲਾਂ ਭਾਈ ਆਪਣਿਆਂ ਨੇ ਇਹਨਾਂ ਨੇ ਲੈਣੀ ਸੀ ਭਾਈ ਉੱਚੀ ਵਿੱਦਿਆ ਵੀ ਅਸੀਂ ਵਿੱਦਿਆ ਹੀ ਪੜ੍ਹ ਸਕਦੇ ਹਾਂ, ਹੋਰ ਕੋਈ ਵਿੱਦਿਆ ਨਹੀਂ ਪੜ੍ਹ ਸਕਦਾ ਸੀ। ਲੰਮੀਆਂ ਗੱਲਾਂ ਨੇ ਭਾਈ ਤਿਉਹਾਰ ਦੀਆਂ। ਸੋ ਫਿਰ ਇਹ ਤਿਉਹਾਰ ਸੀ ਜਿਹੜਾ ਭਾਈ ਇਹ ਸ਼ੂਦਰਾਂ ਨੂੰ ਦਿੱਤਾ ਸੀ। ਆ ਜ਼ਿਆਦਾਤਰ ਤੇ ਮਾਫ ਕਰਿਓ ਭਈਏ ਲੋਕ ਜ਼ਿਆਦਾ ਮਨਾਉਂਦੇ ਨੇ, ਤੁਸੀਂ ਦੇਖ ਲਿਓ ਬਿਹਾਰ ਯੂਪੀ ਦੇ ਲੁਧਿਆਣੇ ਕੰਨੀ ਜਾ ਕੇ ਦੇਖ ਲਿਓ ਕੀ ਹਾਲ ਕਰਦੇ ਨੇ ਉਹ, ਕੀ ਜੀਵ ਹੱਤਿਆ ਵਾ ਕਰਦੇ ਨੇ ਉਹ। ਸੋ ਆਪਣੇ ਨਾਲ ਕੋਈ ਸੰਬੰਧ ਨਹੀਂ ਹੋਲੀ ਨਾਲ, ਨਾ ਹਿੰਦੂ ਵੀਰਾਂ ਨਾਲ ਹੈ, ਨਾ ਮੁਸਲਮ ਵੀਰਾਂ ਦੇ ਨਾਲ ਹੈ, ਨਾ ਹੀ ਆਪਣਾ ਹੈ। ਆਪਣਾ ਤਿਉਹਾਰ ਹੈ ਕੱਲ੍ਹ ਨੂੰ ਹੋਲਾ ਮਹੱਲਾ। ਸੋ ਹੋਈਆਂ ਭੁੱਲਾਂ ਦੀ ਖਿਮਾ ਕਰਿਓ। ਜਿੰਨੀ ਵੀ ਸੰਗਤ ਭਾਈ ਪੂਰਨਮਾਸੀ ਦਿਹਾੜੀ ਨੂੰ ਮੁੱਖ ਰੱਖਦਿਆਂ ਹੋਇਆਂ ਦੂਰੋਂ ਨੇੜਿਓਂ ਚੱਲ ਕੇ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ, ਵਡਭਾਗੀ ਹੋ। ਮਹਾਰਾਜ ਨੇ ਇੱਥੇ ਭਾਈ ਆਪਾਂ ਨੂੰ ਪੰਕਤੀ ਵਿੱਚ ਦੱਸ ਦਿੱਤਾ, ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤ ਲਾਲ ਦੇਵ। ਇੱਥੋਂ ਆਪਾਂ ਇਹ ਗੁਣ ਲੈ ਲਈ ਵੀ ਮਹਾਰਾਜ ਸਾਨੂੰ ਇਹ ਕਹਿ ਰਹੇ ਨੇ ਵੀ ਤੂੰ ਸੰਤਾਂ ਦੀ ਸੇਵਾ ਵਿੱਚ ਜੁੜ ਜਾ, ਸੰਗਤ ਕਰਿਆ ਕਰ, ਤੈਨੂੰ ਰੰਗ ਲੱਗ ਜਾਣਾ, ਤੇਰੀ ਹੋਲੀ ਉਹ ਬਣ ਜਾਣੀ ਹੈ। ਇਹ ਪ੍ਰਮਾਣ ਆਪਾਂ ਲੈ ਕੇ ਜਾਣਾ ਗੁਰੂ ਸਾਹਿਬ ਤੋਂ, ਹੁਕਮ ਜੋ ਆਪਾਂ ਨੂੰ ਬਖਸ਼ ਰਹੇ ਨੇ। ਆਨੰਦ ਸਾਹਿਬ ਦੇ ਪਾਠ ਹੋ ਗਏ ਨੇ, ਆਪਾਂ ਸ਼ਲੋਕ ਪੜ੍ਹ ਕੇ ਸਮਾਪਤੀ ਕਰਾਂਗੇ ਭਾਈ।
ਸ਼ਲੋਕ। ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਈਸ਼ਵਰਾ ਤੋਇ ਦਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਕਰਨੀ ਆਪੋ ਆਪਣੀ ਕੇ ਨੇੜਾ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮੁਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।